ਬਾਕੀ ਗੱਲਾਂ ਬਾਅਦ ਚ ਕਰਾਂਗੇ ਸੋਹਲ ਸਾਹਿਬ, ਮੈਂ ਸ਼ੁਰੂਆਤ ਇੱਥੋਂ ਕਰ ਲਵਾਂ ਕਿ ਜਿਹੜੀ ਦਿੱਲੀ ਦੇ ਵਿੱਚ ਪਾਰਟੀ ਦੇ ਜਨਮਦਾਤਾ ਦੀ ਹਾਰ ਹੋਈ, ਉਹਦਾ ਪੰਜਾਬ ਦੇ ਵਿੱਚ ਅਸਰ ਕਿਹੋ ਜਿਹਾ ਵੇਖਣ ਨੂੰ ਮਿਲ ਸਕਦਾ?
ਠੀਕ ਹੈ, ਅਸੀਂ ਸਰਕਾਰ ਬਣਾਉਣ ਦੇ ਵਿੱਚ ਨਾਕਾਮਯਾਬ ਰਹੇ, ਪਰ ਦੇਖੋ, ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ। ਭਾਜਪਾ ਨੂੰ 46% ਵੋਟ ਪਈ ਹੈ ਜੀ, 46%, ਤੇ ਆਮ ਆਦਮੀ ਪਾਰਟੀ ਨੂੰ 44% ਵੋਟ ਪਈ ਹੈ। ਦਿੱਲੀ ਜਿਹੜੀ ਹੈ, ਉਹ ਇੱਕ ਕੇਂਦਰ ਦੇ ਅਧੀਨ ਆਉਂਦਾ ਸੂਬਾ ਹੈ, ਉਹਦੇ ਵਿੱਚ ਪੁਲਿਸ ਜਿਹੜੀ ਆ, ਉਹ ਸਾਡੇ ਕੋਲ ਨਹੀਂ ਸੀ। ਇੱਥੇ ਕੇਜਰੀਵਾਲ ਸਾਹਿਬ ਇਲੈਕਸ਼ਨ ਲੜ ਰਹੇ ਸੀ ਨਿਊ ਦਿੱਲੀ ਕਨਸਟੀਟੂਐਂਸੀ ਤੋਂ, ਉੱਥੇ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਸੀ, ਉਹਦਾ ਕੰਟਰੋਲ ਨਹੀਂ ਸੀ। ਉੱਥੇ ਇੱਕ ਵੱਖਰੀ ਕਮੇਟੀ ਜਿਹੜੀ ਆ, ਉਹ ਕੰਮ ਕਰਾਉਂਦੀ ਹੈ, ਉਹ ਕਮੇਟੀ ਜਿਹੜੀ ਆ, ਉਹ ਭਾਜਪਾ ਦੇ ਥੱਲੇ ਸੀ। ਸਾਡੇ ਮਾਣਯੋਗ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਤਕਰੀਬਨ ਇੱਕ ਝੂਠੇ ਕੇਸ ਦੇ ਵਿੱਚ, ਇੱਕ ਝੂਠੇ ਘੁਟਾਲੇ ਦੇ ਵਿੱਚ, ਜਿਹਦੇ ਵਿੱਚ ਇੱਕ ਸਬੂਤ ਵੀ ਨਹੀਂ ਈਡੀ ਪੇਸ਼ ਕਰ ਸਕੀ। ਜਿਹੜੀ ਟੀਮ ਦਿੱਲੀ ਨੂੰ ਚਲਾ ਰਹੀ ਸੀ, ਜਿਹੜੀ ਟੀਮ ਦਿੱਲੀ ਦੀ ਡਿਵੈਲਪਮੈਂਟ ਕਰਾ ਰਹੀ ਸੀ, ਜਿਹੜੀ ਟੀਮ ਨੇ ਇੱਕ ਹਿੰਦੁਸਤਾਨ ਦੇ ਵਿੱਚ ਇੱਕ ਨਵਾਂ ਮਾਡਲ ਦਿੱਤਾ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਪਾ ਕੇ ਨਾ ਕੰਮ ਕਰਨ ਦੇਣਾ। ਪਰ ਤੁਸੀਂ ਫੇਰ ਮੈਂ ਕਹਿੰਦਾ,
ਭਾਜਪਾ ਕਹਿੰਦੀ ਹੁਣ ਪੰਜਾਬ ਦੀ ਵਾਰੀ ਹੈ, ਲੋਕ ਪੰਜਾਬ 'ਚ ਵਿਸ਼ਵਾਸ ਕਰਨਗੇ। ਕਿਵੇਂ ਵੇਖਦੇ ਭਾਜਪਾ ਦਾ ਭਵਿੱਖ ਪੰਜਾਬ ਦੇ ਵਿੱਚ?
ਭਾਜਪਾ ਵਾਲੇ ਨਾ, ਪੰਜਾਬ ਦੇ ਵਿੱਚ ਇੱਕ ਕਹਾਵਤ ਚੱਲਦੀ ਹੈ ਕਿ ਮਾਂ, ਜੇ ਫਲਾਣਾ ਮਰ ਜੇ ਤੇ ਮੈਂ ਨੰਬਰਦਾਰ ਬਣ ਜੂੰ। ਕਹਿੰਦੀ ਨਾ, ਜੇ ਉਹ ਬਣ ਜੂ, ਜੇ ਉਹ ਮਰ ਜੇ। ਕਹਿੰਦੀ ਪੁੱਤ, ਸਾਰਾ ਪਿੰਡ ਮਰ ਜੇ, ਤੈਨੂੰ ਨੰਬਰਦਾਰੀ ਨਹੀਂ ਮਿਲਦੀ। ਭਾਜਪਾ ਦਾ ਉਹ ਹਿਸਾਬ ਹੈ। ਭਾਜਪਾ ਦੇ ਵਿੱਚ ਗਿਆ ਕੌਣ ਹੈ? ਇਹਨਾਂ ਦੇ ਵਿੱਚ ਇਸ ਵੇਲੇ ਉਹ ਲੋਕ ਨੇ ਜਿਹੜੇ ਚੱਲੇ ਹੋਏ ਕਾਰਤੂਸ ਨੇ, ਸਾਰੀਆਂ ਪਾਰਟੀਆਂ ਦੇ ਵੱਲੋਂ ਰਿਜੈਕਟਡ ਮਾਲ ਜਿਹੜਾ ਲੋਕਾਂ ਵੱਲੋਂ, ਕਿਉਂਕਿ ਲੋਕੀ ਨੇ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ, ਲੋਕਾਂ ਵੱਲੋਂ ਲੀਡਰ ਚੁਣੇ ਜਾਂਦੇ ਨੇ, ਲੋਕਾਂ ਵੱਲੋਂ ਨੁਮਾਇੰਦੇ ਚੁਣੇ ਜਾਂਦੇ ਨੇ। ਤੇ ਜਿਹੜੇ ਨੁਮਾਇੰਦੇ ਅੱਜ ਭਾਜਪਾ ਦੇ ਵਿੱਚ ਨੇ, ਉਹ ਪਹਿਲੋਂ ਦੱਸਣਗੇ ਪਿਛਲੇ 20-20 ਸਾਲ ਉਹ ਇੱਥੇ ਐਮਐਲਏ, ਮੰਤਰੀ ਬਣਦੇ ਰਹੇ, ਕੀਤਾ ਕੀ? ਕੈਪਟਨ ਅਮਰਿੰਦਰ ਸਿੰਘ ਜੀ ਉਹਦੇ ਵਿੱਚ ਨੇ। ਕੈਪਟਨ ਸਾਹਿਬ ਦੱਸਣ ਤਾਂ ਸਹੀ, ਪਿਛਲੇ 5 ਸਾਲ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਕੈਪਟਨ ਸਾਹਿਬ ਕੀ ਕੀਤਾ? ਤੁਸੀਂ ਅੱਜ ਬੀਜੇਪੀ ਦੇ ਵਿੱਚ ਗਏ ਜੇ, ਸਾਨੂੰ ਦੱਸੋ ਕੋਈ ਪੰਜਾਬ ਦਾ ਕਰਜ਼ਾ ਮਾਫ ਕਰਾਇਆ? ਕੋਈ ਪੰਜਾਬੀ ਬੋਲਦੇ ਇਲਾਕੇ ਦਵਾਏ? ਕੋਈ ਚੰਡੀਗੜ੍ਹ ਦਵਾਇਆ? ਜਿਹੜਾ ਇਹਨਾਂ ਨੇ ਵੱਡਾ ਭ੍ਰਿਸ਼ਟਾਚਾਰ ਕੀਤਾ, ਪੰਜਾਬ ਦੇ ਲੋਕਾਂ ਦਾ ਪੈਸਾ ਖਾਧਾ, ਉਸ ਪੈਸੇ ਨੂੰ ਬਚਾਉਣ ਦੇ ਲਈ, ਕਿਉਂਕਿ ਜਿਹੜੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਉਹਨਾਂ ਨੇ ਇੱਕ ਵਾਸ਼ਿੰਗ ਮਸ਼ੀਨ ਲਾਈ ਹੈ। ਉਹ ਜਿਹੜਾ ਬੀਜੇਪੀ ਤੋਂ ਬਾਹਰ ਹੈ, ਉਹ ਤਾਂ ਗੰਦਾ ਹੈ, ਜਿੱਦਣ ਉਹ ਬੀਜੇਪੀ ਚ ਆ ਗਿਆ, ਉਹ ਨਿਕਲ ਕੇ ਸਾਫ਼ ਹੋ ਜਾਂਦਾ ਹੈ। ਬੀਜੇਪੀ ਨੂੰ ਕਦੀ ਵੀ ਪੰਜਾਬ ਦੇ ਵਿੱਚ ਐਕਸੈਪਟ ਨਹੀਂ ਕਰਨਗੇ। ਅੱਜ ਪੰਜਾਬ ਦੇ ਵਿੱਚ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਆਉਂਦਾ ਹੈ ਪੰਜਾਬ ਸਰਕਾਰ ਨੂੰ, ਜਿੱਥੋਂ ਮੰਡੀਆਂ ਚੱਲਦੀਆਂ ਨੇ, ਜਿੱਥੋਂ ਪਿੰਡਾਂ ਦੀਆਂ ਰੂਰਲ ਸੜਕਾਂ ਬਣਦੀਆਂ ਨੇ, ਸਾਡਾ 2 ਸਾਲਾਂ ਦਾ ਉਹ ਰੋਕੀ ਫਿਰਦੇ ਨੇ। ਮਤਲਬ ਪੰਜਾਬ ਸਰਕਾਰ ਦੀ ਜੀਐਸਟੀ, ਜਿਹੜੇ ਤੁਸੀਂ ਵੀ ਜੇ ਕੁਝ ਖਰੀਦਦੇ ਹੋ, ਮੈਂ ਖਰੀਦਦਾ ਹਾਂ ਜਾਂ ਕੋਈ ਵੀ ਖਰੀਦਦਾ ਹੈ, ਉਹ ਜੀਐਸਟੀ ਦਾ ਜਿਹੜਾ ਰਿਫੰਡ ਸਾਨੂੰ ਦੇਣਾ ਹੈ, ਸਾਡਾ ਜਿਹੜਾ ਬਣਦਾ ਹੱਕ ਹੈ, ਇਹ ਤਾਂ ਉਹ ਨਹੀਂ ਦੇ ਰਹੇ। ਮਤਲਬ ਸਾਡੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਕੇ, ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਕੇ ਅੱਜ ਪੰਜਾਬ ਦੇ ਉੱਥੇ ਖਨੌਰੀ ਬਾਰਡਰ ਤੇ ਤੁਸੀਂ ਦਿੱਲੀ ਜਾਓ, ਉੱਥੇ ਇਹਨਾਂ ਨੇ ਇਸ ਤਰ੍ਹਾਂ ਮਤਲਬ ਉੱਥੇ ਕੰਧ ਮਾਰੀ ਆ, ਉਹ ਕੰਧ ਆ ਮੇਰੇ ਪਿੰਡ ਤੋਂ 4 ਕਿਲੋਮੀਟਰ ਦੂਰ ਬਾਰਡਰ ਹੈ, ਤੁਸੀਂ ਵੀ ਜਾਣਦੇ ਹੋ। ਉਹ ਬਾਰਡਰ ਤੇ ਓਨੀ ਸੁਰੱਖਿਆ ਨਹੀਂ ਜਿੰਨੀ ਉੱਥੇ ਸੁਰੱਖਿਆ। ਕਿਉਂ? ਦਿੱਲੀ ਸਾਡੀ ਰਾਜਧਾਨੀ ਨਹੀਂ? ਕਾਲੇ ਅੰਗਰੇਜ਼ਾਂ ਦੀ ਭਾਰਤੀ ਜਨਤਾ ਪਾਰਟੀ ਆਈ ਹੈ, ਉਹ ਸਿਰਫ ਤੇ ਸਿਰਫ ਪੰਜਾਬ ਨੂੰ ਹਥਿਆਉਣ ਲਈ, ਇੱਥੋਂ ਦੀਆਂ ਉਪਜਾਊ ਜ਼ਮੀਨਾਂ ਨੂੰ ਹਥਿਆਉਣ ਲਈ ਡਰਾਮੇ ਕਰ ਰਹੀ ਹੈ।
ਕੀ ਲੱਗਦਾ ਆਮ ਆਦਮੀ ਪਾਰਟੀ ਕੋਲ ਕਿੱਥੇ ਕਮੀ ਪੇਸ਼ੀ ਰਹੀ ਹੈ, ਪੰਜਾਬ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ?
ਕੋਈ ਕਮੀ ਪੇਸ਼ੀ ਨਹੀਂ ਰਹੀ ਆਮ ਆਦਮੀ ਪਾਰਟੀ ਕੋਲ। ਜਿਹੜਾ ਅਕਾਲੀ ਤੇ ਕਾਂਗਰਸੀ ਤੇ ਖਾਸ ਕਰਕੇ ਭਾਜਪਾਈ ਰਾਜਸਥਾਨ ਨੂੰ ਪਾਣੀ ਦੇਈ ਜਾਂਦੇ ਸੀ, ਪੰਜਾਬ ਦਾ ਪਾਣੀ ਪੰਜਾਬ ਨੂੰ ਨਹੀਂ ਸੀ ਮਿਲ ਰਿਹਾ। 50,000 ਦੇ ਤਕਰੀਬਨ ਨੌਕਰੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਦਿੱਤੀ ਹੈ।
ਦਿੱਲੀ ਦੇ ਵਿੱਚ ਭਾਜਪਾ ਸਰਕਾਰ ਬਣੀ ਹੈ ਤੇ ਆਮ ਆਦਮੀ ਪਾਰਟੀ ਇਸ ਵਾਰ ਆਪੋਜੀਸ਼ਨ 'ਚ ਬਵੇਗੀ। ਤਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ ਹੋਇਆ ਅਤੇ ਬਹੁਤ ਸਾਰਾ ਇਸ ਹਾਰ ਤੇ ਮੰਥਨ ਵੀ ਹੋਇਆ। ਮੇਰੇ ਨਾਲ ਯੂਥ ਪ੍ਰਧਾਨ ਤਰਨਤਾਰਨ ਤੋਂ ਅੰਗਦ ਸੋਹਲ ਜੀ ਮੌਜੂਦ ਨੇ, ਤਾਂ ਗੱਲਬਾਤ ਕਰ ਲੈਂਦੇ ਆ ਕਿ ਬਾਰਡਰ ਬੈਲਟ ਦੀਆਂ ਮੁਸ਼ਕਲਾਂ ਨੂੰ ਲੈ ਕੇ, 2.5 ਸਾਲ ਦੇ ਕੰਮਾਂ ਨੂੰ ਲੈ ਕੇ ਅਤੇ ਦਿੱਲੀ ਦੀ ਹਾਰ ਦਾ ਕਿੰਨਾ ਕੁ ਪੰਜਾਬ ਤੇ ਅਸਰ ਪੈਣ ਵਾਲਾ ਹੈ, ਉਹ ਕਿਸ ਤਰੀਕੇ ਦੇ ਨਾਲ ਵੇਖ ਰਹੇ ਨੇ ਤੇ ਪਾਰਟੀ ਦੀ ਅਗਲੀ ਰਣਨੀਤੀ ਕੀ ਹੋ ਸਕਦੀ ਹੈ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, 95 ਐਮਐਲਏ ਨੇ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਵੱਲੋਂ ਲਗਾਤਾਰ ਡਿਵੈਲਪਮੈਂਟ ਦੀ ਅਤੇ ਹੁਣ ਪੰਜਾਬੀ ਜਿਹੜੇ ਡਿਪੋਰਟ ਹੋ ਕੇ ਆਏ ਨੇ ਅਮਰੀਕਾ ਦੇ ਵਿੱਚੋਂ, ਤਾਂ ਉਹਨਾਂ ਦੇ ਵੀ ਹੱਕ ਦੀ ਗੱਲ ਕੀਤੀ ਜਾ ਰਹੀ ਹੈ। ਭਾਜਪਾ ਜਿਹੜੀ ਹੈ ਉਹ ਦਿੱਲੀ ਮਸਲੇ ਤੇ ਘੇਰਨ ਦੀ ਗੱਲ ਕਰ ਰਹੀ ਹੈ, ਕੇਜਰੀਵਾਲ ਜੀ ਹਾਰੇ ਨੇ ਉੱਥੋਂ, ਉਹ ਗੱਲ ਨਹੀਂ ਛੱਡ ਰਹੀ ਤੇ ਉੱਥੇ ਆਮ ਆਦਮੀ ਪਾਰਟੀ ਨੇ ਹੁਣ ਇਸ ਗੱਲ ਦਾ ਵੀ ਮੁੱਦਾ ਚੁੱਕਿਆ ਹੈ ਕਿ ਜਿਹੜੇ ਡਿਪੋਰਟ ਹੋਏ ਭਾਰਤੀ ਨੇ, ਸੈਂਟਰ ਗਵਰਨਮੈਂਟ ਉਹਨਾਂ ਲਈ ਕੀ ਕਰ ਰਹੀ ਹੈ। ਤਾਂ ਗੱਲਬਾਤ ਕਰਕੇ ਜਾਣਦੇ ਹਾਂ, ਯੂਥ ਪ੍ਰਧਾਨ ਸਾਡੇ ਨਾਲ ਮੌਜੂਦ ਨੇ ਅੰਗਦ ਸੋਹਲ ਜੀ। ਸੋਹਲ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਦਲਜੀਤ, ਤੇ ਨਜ਼ਰ ਨਿਊਜ਼ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਅਦਬ ਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਬਾਕੀ ਗੱਲਾਂ ਬਾਅਦ ਚ ਕਰਾਂਗੇ ਸੋਹਲ ਸਾਹਿਬ, ਮੈਂ ਸ਼ੁਰੂਆਤ ਇੱਥੋਂ ਕਰ ਲਵਾਂ ਕਿ ਜਿਹੜੀ ਦਿੱਲੀ ਦੇ ਵਿੱਚ ਪਾਰਟੀ ਦੇ ਜਨਮਦਾਤਾ ਦੀ ਹਾਰ ਹੋਈ, ਉਹਦਾ ਪੰਜਾਬ ਦੇ ਵਿੱਚ ਅਸਰ ਕਿਹੋ ਜਿਹਾ ਵੇਖਣ ਨੂੰ ਮਿਲ ਸਕਦਾ, ਕਿਵੇਂ ਵੇਖਦੇ ਹੋ ਜੀ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦਲਜੀਤ ਕਲੀਅਰ ਕਰਦਾ, ਪਾਰਟੀ ਦੀ ਹਾਰ ਨਹੀਂ ਹੋਈ। ਜੀ। ਠੀਕ ਹੈ, ਅਸੀਂ ਸਰਕਾਰ ਬਣਾਉਣ ਦੇ ਵਿੱਚ ਨਾਕਾਮਯਾਬ ਰਹੇ, ਪਰ ਦੇਖੋ, ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ। ਜੀ। ਅੱਜ ਸ਼ਾਇਦ ਲੋਕ ਗੱਲਾਂ ਕਰਦੇ ਜੀ, ਇਹਨਾਂ ਦੇ 22 ਐਮਐਲਏ ਰਹਿ ਗਏ, ਉਹਨਾਂ ਦੇ 48 ਆ ਗਏ, ਪਰ ਮੈਂ ਤਕਰੀਬਨ ਆਪ 2 ਮਹੀਨੇ ਦਿੱਲੀ ਦੇ ਵਿੱਚ ਲਾਏ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਭਾਜਪਾ ਨੂੰ 46% ਵੋਟ ਪਈ ਹੈ। ਜੀ। 46%, ਤੇ ਆਮ ਆਦਮੀ ਪਾਰਟੀ ਨੂੰ 44% ਵੋਟ ਪਈ ਹੈ। ਤੇ ਜਿਹੜਾ 2% ਦਾ ਫਰਕ ਹੈ ਜੀ, 2% ਦਾ ਫਰਕ ਜਿਹੜਾ ਹੈ ਉਹ ਪਿਆ ਹੈ ਉੱਥੇ ਜਿਹੜੀ ਧੱਕੇਸ਼ਾਹੀ ਕੀਤੀ ਗਈ। ਦਿੱਲੀ ਜਿਹੜੀ ਹੈ ਉਹ ਇੱਕ ਕੇਂਦਰ ਦੇ ਅਧੀਨ ਆਉਂਦਾ ਸੂਬਾ ਹੈ, ਉਹਦੇ ਵਿੱਚ ਪੁਲਿਸ ਜਿਹੜੀ ਆ ਉਹ ਸਾਡੇ ਕੋਲ ਨਹੀਂ ਸੀ।
ਜਿੱਥੇ ਕੇਜਰੀਵਾਲ ਸਾਹਿਬ ਇਲੈਕਸ਼ਨ ਲੜ ਰਹੇ ਸੀ ਨਿਊ ਦਿੱਲੀ ਕਨਸਟੀਟੂਐਂਸੀ ਤੋਂ, ਉੱਥੇ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਸੀ ਉਹਦਾ ਕੰਟਰੋਲ ਨਹੀਂ ਸੀ। ਉੱਥੇ ਇੱਕ ਵੱਖਰੀ ਕਮੇਟੀ ਜਿਹੜੀ ਆ ਉਹ ਕੰਮ ਕਰਾਉਂਦੀ ਹੈ, ਉਹ ਕਮੇਟੀ ਜਿਹੜੀ ਆ ਉਹ ਭਾਜਪਾ ਦੇ ਥੱਲੇ ਸੀ। ਕੇਜਰੀਵਾਲ ਸਾਹਿਬ ਤਾਂ ਆਪਣੇ ਕੋਲੋਂ ਕੰਮ ਕਰਾ ਰਹੇ ਸੀ ਤੇ ਇਸ ਦੇ ਨਾਲ ਸਾਡੇ ਮਾਣਯੋਗ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਤਕਰੀਬਨ ਇੱਕ ਝੂਠੇ ਕੇਸ ਦੇ ਵਿੱਚ, ਇੱਕ ਝੂਠੇ ਘੁਟਾਲੇ ਦੇ ਵਿੱਚ, ਜਿਹਦੇ ਵਿੱਚ ਇੱਕ ਸਬੂਤ ਵੀ ਨਹੀਂ ਈਡੀ ਪੇਸ਼ ਕਰ ਸਕੀ, ਉਹਨਾਂ ਸਬੂਤਾਂ ਦੇ ਕਰਕੇ ਬਿਨਾਂ ਕਿਸੇ ਮਤਲਬ ਇੱਕ ਫਰਜ਼ੀ ਕੇਸ 'ਚ ਸਾਡੇ ਕਨਵੀਨਰ ਨੂੰ 6 ਮਹੀਨੇ ਅੰਦਰ ਰੱਖਿਆ ਗਿਆ, ਸਾਡੇ ਸਿਸੋਦੀਆ ਸਾਹਿਬ ਨੂੰ ਅੰਦਰ ਰੱਖਿਆ ਗਿਆ, ਵਿਜੇ ਨਈਅਰ ਜੀ ਨੂੰ ਅੰਦਰ ਰੱਖਿਆ ਗਿਆ।
ਜੀ ਜੀ
ਮਤਲਬ ਜਿਹੜੀ ਟੀਮ ਦਿੱਲੀ ਨੂੰ ਚਲਾ ਰਹੀ ਸੀ, ਜਿਹੜੀ ਟੀਮ ਦਿੱਲੀ ਦੀ ਡਿਵੈਲਪਮੈਂਟ ਕਰਾ ਰਹੀ ਸੀ, ਜਿਹੜੀ ਟੀਮ ਨੇ ਇੱਕ ਹਿੰਦੁਸਤਾਨ ਦੇ ਵਿੱਚ ਇੱਕ ਨਵਾਂ ਮਾਡਲ ਦਿੱਤਾ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਪਾ ਕੇ ਨਾ ਕੰਮ ਕਰਨ ਦੇਣਾ। ਪਰ ਤੁਸੀਂ ਫੇਰ ਮੈਂ ਕਹਿੰਦਾ ਕਿ 44% ਲੋਕ ਨਾਲ ਨੇ ਤੇ 22 ਸੀਟਾਂ ਆਈਆਂ ਨੇ, 2% ਦਾ ਫਰਕ ਰਹਿ ਗਿਆ, ਕੋਈ ਗੱਲ ਨਹੀਂ। ਇਹ 2025 ਹੈ, 30 ਦੇ ਵਿੱਚ ਫੇਰ ਆਮ ਆਦਮੀ ਪਾਰਟੀ ਦਾ ਰਿਕਾਰਡ ਹੈ, ਅਸੀਂ 67 68 ਸੀਟਾਂ ਦੇ ਨਾਲ ਵਾਪਸੀ ਕਰਾਂਗੇ।
ਭਾਜਪਾ ਕਹਿੰਦੀ ਹੁਣ ਪੰਜਾਬ ਦੀ ਵਾਰੀ ਹੈ, ਲੋਕ ਪੰਜਾਬ 'ਚ ਵਿਸ਼ਵਾਸ ਕਰਨਗੇ। ਕਿਵੇਂ ਵੇਖਦੇ ਭਾਜਪਾ ਦਾ ਭਵਿੱਖ ਪੰਜਾਬ ਦੇ ਵਿੱਚ?
ਭਾਜਪਾ ਵਾਲੇ ਨਾ, ਪੰਜਾਬ ਦੇ ਵਿੱਚ ਇੱਕ ਕਹਾਵਤ ਚੱਲਦੀ ਹੈ ਕਿ ਮਾਂ ਜੇ ਫਲਾਣਾ ਮਰ ਜੇ ਤੇ ਮੈਂ ਨੰਬਰਦਾਰ ਬਣ ਜੂ। ਕਹਿੰਦੀ ਨਾ, ਜੇ ਉਹ ਬਣ ਜੂ, ਜੇ ਉਹ ਮਰ ਜੇ, ਕਹਿੰਦੀ ਪੁੱਤ ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਦੀ। ਭਾਜਪਾ ਦਾ ਉਹ ਹਿਸਾਬ ਹੈ। ਭਾਜਪਾ ਦੇ ਵਿੱਚ ਗਿਆ ਕੌਣ ਹੈ?
ਜੀ।
ਭਾਜਪਾ ਦਾ ਲੀਡਰ ਕੌਣ ਹੈ?
ਜੀ।
ਇਹਨਾਂ ਦੇ ਵਿੱਚ ਇਸ ਵੇਲੇ ਉਹ ਲੋਕ ਨੇ ਜਿਹੜੇ ਚੱਲੇ ਹੋਏ ਕਾਰਤੂਸ ਨੇ। ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਸਾਰੀਆਂ ਪਾਰਟੀਆਂ ਦੇ ਵੱਲੋਂ ਰਿਜੈਕਟਡ ਮਾਲ ਜਿਹੜਾ ਲੋਕਾਂ ਵੱਲੋਂ, ਕਿਉਂਕਿ ਲੋਕੀ ਨੇ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ, ਲੋਕਾਂ ਵੱਲੋਂ ਲੀਡਰ ਚੁਣੇ ਜਾਂਦੇ ਨੇ, ਲੋਕਾਂ ਵੱਲੋਂ ਨੁਮਾਇੰਦੇ ਚੁਣੇ ਜਾਂਦੇ ਨੇ, ਤੇ ਜਿਹੜੇ ਨੁਮਾਇੰਦੇ ਅੱਜ ਭਾਜਪਾ ਦੇ ਵਿੱਚ ਨੇ ਉਹ ਪਹਿਲਾਂ ਦੱਸਣਗੇ ਪਿਛਲੇ 20-20 ਸਾਲ ਉਹ ਇੱਥੇ ਐਮਐਲਏ ਮੰਤਰੀ ਬਣਦੇ ਰਹੇ, ਕੀਤਾ ਕੀ? ਕੈਪਟਨ ਅਮਰਿੰਦਰ ਸਿੰਘ ਜੀ ਉਹਦੇ ਵਿੱਚ ਨੇ। ਕੈਪਟਨ ਸਾਹਿਬ ਦੱਸਣ ਤਾਂ ਸਹੀ, ਪਿਛਲੇ 5 ਸਾਲ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਕੈਪਟਨ ਸਾਹਿਬ ਕੀ ਕੀਤਾ? ਤੁਸੀਂ ਅੱਜ ਬੀਜੇਪੀ ਦੇ ਵਿੱਚ ਗਏ ਜੇ, ਸਾਨੂੰ ਦੱਸੋ ਕੋਈ ਪੰਜਾਬ ਦਾ ਕਰਜ਼ਾ ਮਾਫ ਕਰਾਇਆ? ਕੋਈ ਪੰਜਾਬੀ ਬੋਲਦੇ ਇਲਾਕੇ ਦਵਾਏ? ਕੋਈ ਚੰਡੀਗੜ੍ਹ ਦਵਾਇਆ? ਅੱਜ ਬੀਜੇਪੀ ਦੇ ਵਿੱਚ ਗਏ ਹੋ, ਪਰ ਗਏ ਕਿਉਂ ਨੇ ਬਾਈ? ਇੱਕ ਸਿਕਿਉਰਟੀਆਂ ਲੈਣ ਦੇ ਲਈ, ਸਿਰਫ ਤੇ ਸਿਰਫ ਲੋਕਾਂ ਦੇ ਵਿੱਚ ਜਾਂ ਈਡੀ ਤੋਂ ਬਚਣ ਦੇ ਲਈ। ਜਿਹੜਾ ਇਹਨਾਂ ਨੇ ਵੱਡਾ ਭ੍ਰਿਸ਼ਟਾਚਾਰ ਕੀਤਾ, ਪੰਜਾਬ ਦੇ ਲੋਕਾਂ ਦਾ ਪੈਸਾ ਖਾਧਾ, ਉਸ ਪੈਸੇ ਨੂੰ ਬਚਾਉਣ ਦੇ ਲਈ, ਕਿਉਂਕਿ ਜਿਹੜੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਉਹਨਾਂ ਨੇ ਇੱਕ ਵਾਸ਼ਿੰਗ ਮਸ਼ੀਨ ਲਾਈ ਹੈ। ਉਹ ਜਿਹੜਾ ਬੀਜੇਪੀ ਤੋਂ ਬਾਹਰ ਹੈ ਉਹ ਤਾਂ ਗੰਦਾ ਹੈ, ਜਿੱਦਣ ਉਹ ਬੀਜੇਪੀ ਚ ਆ ਗਿਆ ਉਹ ਨਿਕਲ ਕੇ ਸਾਫ਼ ਹੋ ਜਾਂਦਾ ਹੈ। ਇਹ ਸਾਰੇ ਆਪਣੇ ਆਪ ਨੂੰ ਸਾਫ਼ ਕਰਨ ਲਈ ਬੀਜੇਪੀ ਦੇ ਵਿੱਚ ਜਾ ਰਹੇ ਨੇ, ਪਰ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੀ ਵੀ ਪੰਜਾਬ ਦੇ ਵਿੱਚ ਐਕਸੈਪਟ ਨਹੀਂ ਕਰਨਗੇ। ਪੰਜਾਬ ਇੱਕ ਅਗਰੇਰੀਅਨ ਸਟੇਟ ਇਕਨੋਮੀ ਹੈ, ਪੰਜਾਬ ਦੇ ਵਿੱਚ ਅਗਰੇਰੀਅਨ ਇਕਨੋਮੀ ਹੈ ਇਸ ਸਟੇਟ ਦੇ ਵਿੱਚ। ਇਹ ਤਾਂ ਸਾਡੀ ਕਿਸਾਨੀ ਨੂੰ ਖਤਮ ਕਰਨ ਤੇ ਲੱਗੇ ਨੇ। ਅੱਜ ਪੰਜਾਬ ਦੇ ਵਿੱਚ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਆਉਂਦਾ ਹੈ ਪੰਜਾਬ ਸਰਕਾਰ ਨੂੰ, ਜਿੱਥੋਂ ਮੰਡੀਆਂ ਚੱਲਦੀਆਂ ਨੇ, ਜਿੱਥੋਂ ਪਿੰਡਾਂ ਦੀਆਂ ਰੂਰਲ ਸੜਕਾਂ ਬਣਦੀਆਂ ਨੇ, ਸਾਡਾ 2 ਸਾਲਾਂ ਦਾ ਉਹ ਰੋਕੀ ਫਿਰਦੇ ਨੇ।
ਠੀਕ ਹੈ ਨਾ ਜੀ? ਮਤਲਬ ਪੰਜਾਬ ਸਰਕਾਰ ਦੀ GST, ਜਿਹੜੇ ਤੁਸੀਂ ਵੀ ਜੇ ਕੁਝ ਖਰੀਦਦੇ ਹੋ, ਮੈਂ ਖਰੀਦਦਾ ਹਾਂ ਜਾਂ ਕੋਈ ਵੀ ਖਰੀਦਦਾ ਹੈ, ਉਹ GST ਦਾ ਜਿਹੜਾ ਰਿਫੰਡ ਸਾਨੂੰ ਦੇਣਾ ਹੈ, ਸਾਡਾ ਜਿਹੜਾ ਬਣਦਾ ਹੱਕ ਹੈ, ਇਹ ਤਾਂ ਉਹ ਨਹੀਂ ਦੇ ਰਹੇ। ਮਤਲਬ ਸਾਡੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਕੇ, ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਕੇ, ਅੱਜ ਪੰਜਾਬ ਦੇ ਉੱਥੇ ਖਨੌਰੀ ਬਾਰਡਰ ਤੇ ਤੁਸੀਂ ਦਿੱਲੀ ਜਾਓ, ਉੱਥੇ ਇਹਨਾਂ ਨੇ ਇਸ ਤਰ੍ਹਾਂ ਮਤਲਬ ਉੱਥੇ ਕੰਧ ਮਾਰੀ ਆ। ਉਹ ਕੰਧ ਆ ਮੇਰੇ ਪਿੰਡ ਤੋਂ 4 ਕਿਲੋਮੀਟਰ ਦੂਰ ਬਾਰਡਰ ਹੈ, ਤੁਸੀਂ ਵੀ ਜਾਣਦੇ ਹੋ। ਉਹ ਬਾਰਡਰ ਤੇ ਉਨੀ ਸੁਰੱਖਿਆ ਨਹੀਂ ਜਿੰਨੀ ਉੱਥੇ ਸੁਰੱਖਿਆ। ਕਿਉਂ? ਦਿੱਲੀ ਸਾਡੀ ਰਾਜਧਾਨੀ ਨਹੀਂ? ਬਾਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਨਹੀਂ? ਪਰ ਜਿਸ ਤਰੀਕੇ ਦੇ ਨਾਲ ਇਹ ਸਾਨੂੰ ਕਰ ਰਹੇ ਨੇ, ਇਹ ਪੰਜਾਬ ਨੂੰ ਸਿਰਫ ਤੇ ਸਿਰਫ ਇੱਕ ਈਸਟ ਇੰਡੀਆ ਕੰਪਨੀ ਆਈ ਸੀ ਅੰਗਰੇਜ਼ਾਂ ਦੀ, ਇਸ ਵੇਲੇ ਇੱਕ ਕਾਲੇ ਅੰਗਰੇਜ਼ਾਂ ਦੀ ਭਾਰਤੀ ਜਨਤਾ ਪਾਰਟੀ ਆਈ ਹੈ। ਉਹ ਸਿਰਫ ਤੇ ਸਿਰਫ ਪੰਜਾਬ ਨੂੰ ਹਥਿਆਉਣ ਲਈ, ਇੱਥੋਂ ਦੀਆਂ ਉਪਜਾਊ ਜ਼ਮੀਨਾਂ ਨੂੰ ਹਥਿਆਉਣ ਲਈ ਡਰਾਮੇ ਕਰ ਰਹੀ ਹੈ। ਪਰ ਪੰਜਾਬ ਦੇ ਲੋਕ ਬੜੇ ਹੀ ਵਧੀਆ ਤੇ ਸੋਚਣ ਵਾਲੇ ਲੋਕ ਨੇ, ਇਹ BJP ਨੂੰ ਕਦੀ ਮੌਕਾ ਨਹੀਂ ਦੇਣਗੇ।
ਕੀ ਲੱਗਦਾ ਆਮ ਆਦਮੀ ਪਾਰਟੀ ਕੋਲ ਕਿੱਥੇ ਕਮੀ ਪੇਸ਼ੀ ਰਹੀ ਹੈ, ਪੰਜਾਬ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ?
ਕੋਈ ਕਮੀ ਪੇਸ਼ੀ ਨਹੀਂ ਰਹੀ ਆਮ ਆਦਮੀ ਪਾਰਟੀ ਕੋਲ। 1947 ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀ। 1947 ਤੋਂ ਲੈ ਕੇ 2022 ਦੇ ਵਿੱਚ ਸਾਰੇ ਮੁਲਕ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਨੇ, ਉਹ BJP ਤੇ ਕਾਂਗਰਸ ਦੀਆਂ ਦਿੱਤੀਆਂ ਨੇ। ਤੇ ਆਮ ਆਦਮੀ ਪਾਰਟੀ ਤਾਂ ਹੁਣ ਆਈ ਹੈ ਤੇ ਆਉਂਦਿਆਂ ਹੀ 600 ਯੂਨਿਟ ਬਿਜਲੀ ਮਾਫ ਹੈ ਪੰਜਾਬ ਦੇ ਵਿੱਚ। ਉਹ ਕੋਈ ਰਿਜ਼ਰਵੇਸ਼ਨ ਕਰਕੇ ਤਾਂ ਮਾਫ ਨਹੀਂ ਕੀਤੀ, ਹਰੇਕ ਵਰਗ ਦੇ ਲਈ ਮਾਫ ਹੈ। ਅੱਜ ਮੈਂ ਕਿਸਾਨ ਆ, ਖੇਤੀ ਕਰਦਾ ਆ, ਆਪਾਂ ਇੱਥੇ ਪਿੰਡ 'ਚ ਬੈਠੇ ਆ, ਮੈਨੂੰ ਤਾਂ ਹੁਣ ਰਾਤ ਨੂੰ ਉੱਠ ਕੇ ਮੋਟਰ ਨਹੀਂ ਛੱਡਣ ਜਾਣਾ ਪੈਂਦਾ। ਮੈਂ ਤਾਂ ਪਾਣੀ ਲਾਉਣ ਲਈ ਸਵੇਰੇ ਜਾਂਦਾ, ਇੰਨੀ ਲਾਈਟ ਆਉਂਦੀ ਹੈ, ਜਦੋਂ ਮਰਜ਼ੀ ਛੱਡਾਂ। ਸਾਡੇ ਮਤਲਬ ਇੱਥੇ ਸੂਏ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿੱਥੋਂ ਨਹਿਰੀ ਪਾਣੀ ਆਉਂਦਾ ਹੈ, ਨਹਿਰੀ ਪਾਣੀ ਦੇ ਨਾਲ ਅਸੀਂ ਖੇਤੀ ਕਰ ਰਹੇ ਹਾਂ। ਉਹ ਨਹਿਰੀ ਪਾਣੀ ਜੋ ਆਇਆ ਹੀ ਨਹੀਂ ਸੀ, ਜਿਹੜਾ ਅਕਾਲੀ ਤੇ ਕਾਂਗਰਸੀ ਤੇ ਖਾਸ ਕਰਕੇ ਭਾਜਪਾਈ ਰਾਜਸਥਾਨ ਨੂੰ ਪਾਣੀ ਦੇਈ ਜਾਂਦੇ ਸੀ, ਪੰਜਾਬ ਦਾ ਪਾਣੀ ਪੰਜਾਬ ਨੂੰ ਨਹੀਂ ਸੀ ਮਿਲ ਰਿਹਾ। ਉਹ ਪਾਣੀ ਇਸ ਵਾਰ ਆਇਆ। ਲੋਕਾਂ ਨੇ ਖਾਲ ਵਾਹ ਦਿੱਤੇ ਸੀ ਕਿ ਨਹਿਰੀ ਪਾਣੀ ਆਉਣਾ ਨਹੀਂ, ਉਹ ਇਸ ਵਾਰ ਦੁਬਾਰਾ ਪੈ ਰਹੇ ਨੇ। 50,000 ਦੇ ਤਕਰੀਬਨ ਨੌਕਰੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਦਿੱਤੀ ਹੈ ਤੇ ਪਹਿਲੇ 3 ਸਾਲਾਂ ਦੇ ਵਿੱਚ ਦਿੱਤੀ ਹੈ। ਠੀਕ ਹੈ ਨਾ ਜੀ? ਸੋ ਇੰਨਾ ਕੁਝ ਜਦੋਂ ਹੋ ਰਿਹਾ, ਕਿਉਂਕਿ ਸਾਡੇ ਕੌਮੀ ਕਨਵੀਨਰ, ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ, ਤੇ ਉਹਨਾਂ ਦੀ ਸੋਚ ਦੇ ਉੱਪਰ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਕੰਮ ਕਰ ਰਹੇ ਨੇ, ਆਮ ਲੋਕਾਂ ਲਈ ਕੰਮ ਕਰ ਰਹੇ ਨੇ। ਹਾਂ, ਇੱਕ ਗੱਲ ਜ਼ਰੂਰ ਹੈ, ਸਾਡੀ ਪਾਰਟੀ ਦੇ ਕੋਲ ਅਸੀਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ। ਇੱਕ ਅਸੀਂ ਨਵੀਂ ਸੋਚ ਤੇ ਨਵੀਂ ਰਾਜਨੀਤੀ ਨੂੰ ਲੈ ਕੇ ਚੱਲ ਰਹੇ ਹਾਂ। ਅਸੀਂ ਨਜਾਇਜ਼ ਕਿਸੇ ਤੇ ਪਰਚਾ ਨਹੀਂ ਕਰਾਇਆ। ਕਾਂਗਰਸੀ ਅਕਾਲੀਆਂ ਵਰਗੋਂ ਅਸੀਂ ਧੱਕੇਸ਼ਾਹੀ ਨਹੀਂ ਕੀਤੀ। ਅਸੀਂ ਪਿੰਡਾਂ ਦੇ ਫੰਡ ਨਹੀਂ ਖਾਧੇ। ਅਸੀਂ ਬਲਾਕਾਂ ਦੇ ਵਿੱਚੋਂ, ਨਰੇਗਾ ਦੇ ਵਿੱਚੋਂ ਦਿਹਾੜੀਆਂ ਨਹੀਂ ਖਾਧੀਆਂ। ਦੇਖੋ, ਇਹ ਪਹਿਲੀ ਵਾਰ ਹੋਇਆ, ਸਰਕਾਰ ਬਣੀ ਨੂੰ 4 ਮਹੀਨੇ ਹੋਏ ਸੀ ਤੇ ਸਾਡੀ ਪਾਰਟੀ ਨੇ ਆਪਣਾ ਹੀ ਮੰਤਰੀ ਟੰਗਤਾ ਸੀ। ਤੁਸੀਂ 75 ਸਾਲਾਂ ਦੇ ਇਤਿਹਾਸ ਕੱਢ ਲਓ, ਕਿਸੇ ਨੂੰ ਟੰਗਿਆ? ਆਮ ਆਦਮੀ ਪਾਰਟੀ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਹੇਠ ਪੰਜਾਬ ਦੇ ਵਿੱਚ ਵਿਕਾਸ ਕਰਾ ਰਹੀ ਹੈ, ਪੰਜਾਬ 'ਚ ਕੰਮ ਕਰ ਰਹੀ ਹੈ। ਤੇ ਮੈਨੂੰ ਐਂ ਲੱਗਦਾ ਹੈ ਕਿ ਤੁਸੀਂ ਦੇਖਿਓ, ਅਗਲੇ 2 ਸਾਲ ਅਸੀਂ ਹੋਰ ਕੰਮ ਕਰਾਂਗੇ ਤੇ 2027 ਦੇ ਵਿੱਚ ਸਰਕਾਰ ਦੁਬਾਰਾ ਆਏਗੀ।
ਜੀ, ਜਿਹੜੀ ਕਾਂਗਰਸ ਨੇ ਖੁਸ਼ੀ ਮਨਾਈ ਹੈ ਜ਼ੀਰੋ ਤਿੰਨ ਵਾਰ ਸੀਟ ਆਉਣ ਦੇ ਬਾਵਜੂਦ, ਉਸ ਤੇ ਕੀ?
ਦੇਖੋ, ਉਹ ਕਹਿੰਦੇ ਹੁੰਦੇ ਨਾ ਜੀ ਕਿ ਆਪਣਾ ਘਰ ਭਾਵੇਂ ਸਾਰਾ ਹੀ ਸੜ ਗਿਆ। ਮੈਨੂੰ ਹੁਣ ਯਾਦ ਆ ਗਿਆ, ਸਾਡੇ ਇੱਥੋਂ ਭੁਲੱਥ ਤੋਂ ਐਮਐਲਏ ਨੇ ਖਹਿਰਾ ਸਾਹਿਬ, ਉਹਨਾਂ ਪ੍ਰੈਸ ਕਾਨਫਰੰਸ ਕੀਤੀ, ਲੱਡੂਆਂ ਦਾ ਅੱਗੇ ਡੱਬਾ ਰੱਖਿਆ, ਵੋਟ ਕਿੰਨੀ ਪਈ ਹੈ ਵੀ ਤੁਹਾਨੂੰ? 6%। 6% ਵਾਲੇ 44% ਜਿਨ੍ਹਾਂ ਨੂੰ ਵੋਟ ਪਈ ਹੈ, ਉਹਨਾਂ ਨੂੰ ਬੋਲ ਰਹੇ ਨੇ ਜੀ ਇਹ ਹਾਰ ਗਏ। ਬਾਈ, ਤੁਹਾਨੂੰ 13 ਦੇ ਵਿੱਚ 0, 15 ਦੇ ਵਿੱਚ 0, 20 ਦੇ ਵਿੱਚ 0 ਤੇ ਐਤਕੀਂ 25 'ਚ ਵੀ 0। ਪੂਰੇ ਹਿੰਦੁਸਤਾਨ ਦੇ ਵਿੱਚੋਂ ਤੁਸੀਂ ਖਤਮ ਹੋ ਰਹੇ ਹੋ। ਤੇ ਆਮ ਆਦਮੀ ਪਾਰਟੀ ਜਿਹੜੀ ਪਿਛਲੇ 10 ਸਾਲਾਂ ਦੇ ਵਿੱਚ ਨੈਸ਼ਨਲ ਪਾਰਟੀ ਬਣ ਚੁੱਕੀ ਹੈ, ਅੱਜ ਪੰਜਾਬ 'ਚ ਸਾਡੇ 95 ਐਮਐਲਏ ਨੇ, ਗੁਜਰਾਤ 'ਚ ਸਾਡੇ 5 ਐਮਐਲਏ ਨੇ, ਸਾਡੇ 7 ਇੱਥੋਂ ਮੈਂਬਰ ਨੇ ਰਾਜ ਸਭਾ ਦੇ, 3 ਸਾਡੇ ਲੋਕ ਸਭਾ ਦੇ ਮੈਂਬਰ ਨੇ। ਜਿੱਡੀ ਤਰੱਕੀ ਦੇ ਨਾਲ ਤੇ ਜਿੱਡੀ ਤੇਜ਼ੀ ਦੇ ਨਾਲ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਜਾ ਰਹੀ ਹੈ ਤੇ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਵਧੀਆ ਮਾਡਲ, ਇੱਕ ਅੱਜ ਦੇ ਦੌਰ ਦਾ ਇੱਕ ਨਵਾਂ ਮਾਡਲ ਇਸ ਦੇਸ਼ ਦੇ ਲੋਕਾਂ ਨੂੰ ਦਿੱਤਾ ਹੈ ਤੇ ਇਹ ਸਾਨੂੰ ਦੱਸਦੇ ਨੇ। ਇਹ ਤਾਂ ਹੁਣ ਜਿਹੜੇ ਥੋੜ੍ਹੇ ਬਹੁਤੇ ਬਚੇ ਖੁਚੇ ਹੈਗੇ ਨੇ, ਆਪਣਾ ਦੇਖਣ ਕਿੱਧਰ ਨੂੰ ਜਾਣਾ ਹੈ, ਕਿਉਂਕਿ ਇੱਕ ਗੱਲ ਇਹ ਵੀ ਹੈ ਨਾ, ਇਹਨਾਂ ਦਾ ਤਾਂ ਇਹ ਹੈ ਕਿ ਵੋਟਾਂ ਜਿਹੜੀਆਂ ਨੇ, ਕਾਂਗਰਸ ਨੂੰ ਵੋਟ ਦਾ ਮਤਲਬ ਹੈ ਬੀਜੇਪੀ ਨੂੰ ਵੋਟ।
ਜੀ।
ਠੀਕ ਹੈ ਨਾ ਜੀ? ਸੋ ਤਾਂ ਕਰਕੇ ਇਹਨਾਂ ਨੂੰ ਤੁਸੀਂ ਹੁਣ ਸੀਰੀਅਸ ਨਾ ਲਿਆ ਕਰੋ। ਇਹ ਦਿੱਲੀ ਚੋਂ ਖਤਮ ਹੋ ਗਏ ਨੇ, ਬਹੁਤਿਆਂ ਰਾਜਾਂ ਚੋਂ ਖਤਮ ਨੇ, ਸਾਊਥ ਚੋਂ ਖਤਮ ਨੇ, ਯੂਪੀ ਚੋਂ ਖਤਮ ਨੇ ਤੇ ਐਤਕੀਂ ਅਸੀਂ 27 ਦੇ ਵਿੱਚ ਇਹਨਾਂ ਦਾ ਇੱਥੋਂ ਵੀ ਡੰਡਾ ਗੋਲ ਕਰ ਦੇਣਾ ਬਸ।
ਵਰਕਰਾਂ ਦੇ ਵਿੱਚ ਕਿਉਂ ਗੁੱਸਾ ਹੈ? ਵਰਕਰਾਂ ਦੀਆਂ ਪੋਸਟਾਂ ਦੇਖਦੇ ਹੋ, ਵਰਕਰ ਕਿਤੇ ਨਾ ਕਿਤੇ ਮਹਿਸੂਸ ਕਰਦੇ ਆ ਕਿ ਆਮ ਆਦਮੀ ਪਾਰਟੀ ਜਦੋਂ 22 ਦੇ ਵਿੱਚ ਨਵੀਂ ਨਵੀਂ ਪੰਜਾਬ ਦੇ ਵਿੱਚ ਆਈ ਸੀ, ਉਦੋਂ ਜਿਹੜਾ ਹੈ ਉਹਨਾਂ ਨੂੰ ਮਿਹਨਤ ਕੀਤੀ, ਲੇਕਿਨ ਸਾਡੀ ਕੋਈ ਮਿਹਨਤ ਦਾ ਮੁੱਲ ਨਹੀਂ ਪਿਆ। ਕਿਵੇਂ ਵੇਖਦੇ ਸਰ?
ਨਹੀਂ, ਦੇਖੋ, ਸਰਕਾਰ ਦੇ ਵਿੱਚੋਂ ਜਦੋਂ ਵੀ ਆਪਾਂ 10 ਸਾਲ 2014 ਤੋਂ ਲੈ ਕੇ, ਜਦੋਂ ਅੰਨਾ ਹਜ਼ਾਰੇ ਜੀ ਦੇ ਅੰਦੋਲਨ ਦੇ ਵਿੱਚੋਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਬਣਾਈ, 10 ਸਾਲ ਦਾ ਸੰਘਰਸ਼ ਲੱਗਾ, ਮੈਂ ਉਸ ਗੱਲ ਨੂੰ ਮੰਨਦਾ। ਪਰ ਸਰਕਾਰ ਨੂੰ ਚਲਾਉਣਾ ਪੈਂਦਾ ਹੈ, ਹਰੇਕ ਬੰਦਾ ਐਡਜਸਟ ਹੁੰਦਾ ਹੈ। ਮਾਨ ਸਾਹਿਬ ਹਰ ਟਾਈਮ ਤੇ ਕਹਿੰਦੇ ਨੇ ਕਿ ਅਹੁਦੇ ਖਤਮ ਨਹੀਂ ਹੁੰਦੇ, ਲੋਕ ਖਤਮ ਹੋ ਜਾਂਦੇ ਨੇ। ਸਰਕਾਰਾਂ ਦੇ ਵਿੱਚ ਅਹੁਦੇ ਦੇਣਾ ਕੋਈ ਵੱਡੀ ਗੱਲ ਨਹੀਂ, ਹੌਲੀ ਹੌਲੀ ਦੇਖੋ ਐਡਜਸਟ ਹੋ ਰਹੇ ਨੇ। ਸੁਲਤਾਨਪੁਰ ਲੋਧੀ ਇੱਕ ਫਰੂਟ ਦੀ ਰੇਹੜੀ ਲਾਉਣ ਵਾਲਾ ਅੱਜ ਮਾਰਕੀਟ ਕਮੇਟੀ ਦਾ ਚੇਅਰਮੈਨ ਹੈ। ਅੱਜ ਕਿੰਨੇ ਪੰਜਾਬ ਦੇ ਚੇਅਰਮੈਨ ਆਮ ਘਰਾਂ ਦੇ ਧੀਆਂ ਪੁੱਤ ਲੱਗੇ ਨੇ। ਸਾਡੇ ਇੱਥੇ ਪਲੈਨਿੰਗ ਬੋਰਡ ਦਾ ਚੇਅਰਮੈਨ ਗੁਰਵਿੰਦਰ ਬਹਿੜਵਾਲ ਇੱਕ ਆਮ ਘਰਾਂ ਦਾ ਪੁੱਤ ਹੈ। ਸਾਡੇ ਖੇਮਕਰਨ ਤੋਂ ਐਮਐਲਏ ਨੇ ਸਰਦਾਰ ਸਰਵਨ ਸਿੰਘ ਜੀ ਧੁੰਦ ਸਾਹਿਬ, ਮਨਜਿੰਦਰ ਸਿੰਘ ਜੀ ਲਾਲਪੁਰਾ, ਲਾਲਜੀਤ ਸਿੰਘ ਭੁੱਲਰ ਦੇਖੋ ਅੱਜ ਮੰਤਰੀ ਹੈ। ਇਹ ਆਮ ਘਰਾਂ ਦੇ ਧੀਆਂ ਪੁੱਤ ਨੇ। ਠੀਕ ਹੈ ਨਾ ਜੀ? ਸੋ ਹਰ ਇੱਕ ਨੂੰ ਸਰਕਾਰ ਦੇ ਵਿੱਚ ਐਡਜਸਟ ਕਰਨ ਤੇ ਹੌਲੀ ਹੌਲੀ ਕਰ ਰਹੇ ਹਾਂ ਤੇ ਅਗਲੇ 2 ਸਾਲਾਂ ਦੇ ਵਿੱਚ ਜੇ ਕਿੰਨੇ ਸਾਡੇ ਅੱਜ ਸਰਪੰਚ ਬਣੇ ਨੇ, ਹੁਣ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ ਰਹੀ ਹੈ, ਉਹਦੇ 'ਚ ਵੀ ਆਮ ਘਰਾਂ ਦੇ ਧੀਆਂ ਪੁੱਤ ਨੇ। ਇਹ ਸਿਰਫ ਤੇ ਸਿਰਫ ਅਕਾਲੀ ਦਲ ਤੇ ਕਾਂਗਰਸ ਵੱਲੋਂ ਇੱਕ ਡਰਾਮਾ ਰਚਿਆ ਜਾਂਦਾ ਹੈ, ਕਿਉਂਕਿ ਇਹਨਾਂ ਨੂੰ ਇਹ ਨਹੀਂ ਚੰਗਾ ਲੱਗਦਾ ਵੀ ਅਸੀਂ ਜਿਹੜੀਆਂ ਕੁਰਸੀਆਂ ਤੇ ਬੈਠੇ ਸੀ, ਅੱਜ ਆਮ ਘਰਾਂ ਦੇ ਧੀਆਂ ਪੁੱਤ ਉਹਨਾਂ ਉੱਪਰ ਕਿਉਂ ਬੈਠ ਚੁੱਕੇ ਨੇ, ਕਿਉਂਕਿ ਇਹਨਾਂ ਨੇ ਤਾਂ ਲੋਕਾਂ ਨੂੰ ਕੀੜੇ ਮਕੌੜੇ ਸਮਝਿਆ ਸੀ, ਜਿੱਤ ਕੇ ਜਾ ਕੇ ਚੰਡੀਗੜ੍ਹ ਬੈਠ ਜਾਂਦੇ ਸੀ ਤੇ 4 ਸਾਲਾਂ ਬਾਅਦ ਫੇਰ ਆਣ ਕੇ ਲੋਕਾਂ ਨੂੰ ਵੋਟਾਂ ਲੈ ਕੇ ਬੇਵਕੂਫ ਬਣਾ ਕੇ ਚਲੇ ਜਾਣਾ। ਪਰ ਸਾਹਿਬ, ਹੁਣ ਉਹ ਗੱਲਾਂ ਨਹੀਂ ਰਹੀਆਂ। ਹੁਣ ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ, ਲੋਕ ਆਪਣੀ ਪਾਵਰ ਸਮਝ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਮ ਲੋਕ ਫਿਰ ਆਮ ਲੋਕਾਂ ਦੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਪਾਰਟੀ ਨੂੰ ਜਿਤਾਉਣਗੇ।
2.5 ਸਾਲ ਹੋ ਗਏ ਨੇ ਅਤੇ ਇੰਨੇ ਹੀ ਰਹਿ ਗਏ ਨੇ। ਵਰਕਰਾਂ ਨੂੰ ਮੈਸੇਜ ਕੀ ਹੈ ਅਤੇ ਹੁਣ ਜਿਵੇਂ 2027 ਦੇ ਵਿੱਚ ਕੀ ਵੇਖਦੇ ਹੋ?
ਵਰਕਰਾਂ ਨੂੰ ਮੈਸੇਜ ਇਹੀ ਹੈ ਜੀ, ਤੁਹਾਡੀ ਮਿਹਨਤ ਦੇ ਨਾਲ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਸੀ ਤੇ ਤੁਹਾਡੀ ਮਿਹਨਤ ਦੇ ਨਾਲ 2017 ਦੇ ਵਿੱਚ ਅਸੀਂ 20 ਐਮਐਲਏ ਬਣਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਆਪੋਜੀਸ਼ਨ ਦੇ ਵਿੱਚ ਬੈਠੇ ਸੀ। 22 ਦੇ ਵਿੱਚ ਪਹਿਲੀ ਵਾਰ ਹੋਇਆ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ 92 ਐਮਐਲਏ ਜਿੱਤੇ ਸੀ, ਬਾਈ ਇਲੈਕਸ਼ਨਾਂ 'ਚ ਅਸੀਂ 95 ਕਰ ਲਏ। ਤੇ ਤੁਸੀਂ ਆਪਣੀ ਮਿਹਨਤ ਜਾਰੀ ਦੇਖੋ। ਦੇਖੋ, ਇਹ ਤੁਹਾਡੀ ਪਾਰਟੀ ਹੈ। ਜੀ ਜੀ ਇਹ ਕੋਈ ਮੇਰੀ ਪਾਰਟੀ ਨਹੀਂ, ਇਹ ਕਿਸੇ ਦੀ ਨਹੀਂ, ਇਹ ਤੁਹਾਡੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ। ਇਹ ਲੋਕ ਕੋਸ਼ਿਸ਼ ਕਰਨਗੇ ਕਿ ਤੁਹਾਨੂੰ ਤੇ ਸਾਨੂੰ ਸਾਰਿਆਂ ਨੂੰ ਤੋੜ ਕੇ ਵੀ ਇਹ ਪਾਰਟੀ ਅੱਗੇ ਨਾ ਆਵੇ, ਕਿਉਂਕਿ ਜੇ ਇੱਕ ਵਾਰੀ ਫੇਰ ਸਰਕਾਰ ਆ ਗਈ, ਬਾਕੀ ਪਾਰਟੀਆਂ ਇੱਥੇ ਰਹਿਣੀਆਂ ਨਹੀਂ। ਸੋ ਜਿਸ ਤਰ੍ਹਾਂ ਪਹਿਲੋਂ ਮਿਹਨਤ ਕੀਤੀ ਸੀ, ਉਸ ਤਰ੍ਹਾਂ ਹੀ ਵੱਧ ਚੜ੍ਹ ਕੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਸੋਚ ਤੇ ਚੱਲ ਕੇ, ਇਮਾਨਦਾਰੀ ਦੀ ਸੋਚ ਤੇ ਚੱਲ ਕੇ ਤੁਸੀਂ ਮਿਹਨਤ ਕਰਨੀ ਆ, ਤਾਂ ਜੋ ਆਪਾਂ 2027 ਦੇ ਵਿੱਚ ਇੱਕ ਵਾਰ ਫਿਰ ਪਾਰਟੀ ਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਜ਼ਿੰਦਾ ਰੱਖੀਏ ਤੇ ਇੱਥੇ ਸਰਕਾਰ ਬਣਾਈਏ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਦੇ ਲਈ।
ਬਹੁਤ ਧੰਨਵਾਦ, thank you.
ਸੋ ਇਹ ਸਨ ਆਮ ਆਦਮੀ ਪਾਰਟੀ ਦੇ ਵੱਲੋਂ ਯੂਥ ਪ੍ਰਧਾਨ ਜ਼ਿਲ੍ਹਾ ਤਰਨਤਾਰਨ ਅੰਗਦ ਸੋਹਲ ਜੀ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਵਰਕਰਾਂ ਨੂੰ ਵੀ ਤੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਜਿਹੜੀ ਆ ਰਣਨੀਤੀ ਦੱਸੀ ਹੈ ਅਤੇ ਵਿਰੋਧੀਆਂ ਨੂੰ ਵੀ ਇੱਕ ਜਵਾਬ ਦਿੱਤਾ ਹੈ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਵੀ ਜਰੂਰ ਦੱਸਿਓ ਅਤੇ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।